ਸਭ ਤੋਂ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ। ਬੀਤੇ ਕੱਲ ਜਗਜੀਤ ਸਿੰਘ ਡੱਲੇਵਾਲ ਬੇਹੋਸ਼ ਹੋਏ ਸੀ 10 ਤੋਂ 12 ਮਿੰਟ ਦੇ ਲਈ, ਤਾਂ ਉਸ ਤੋਂ ਪਹਿਲਾਂ ਸੁਪਰੀਮ ਕੋਰਟ ਦੇ ਜੋ ਫੈਸਲੇ ਦੀ ਪਾਲਣਾ ਕਰਦੇ ਹੋਏ, ਸੁਪਰੀਮ ਕੋਰਟ ਦੇ ਫੈਸਲੇ ਦੀ ਪਾਲਣਾ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਆਪਣਾ ਪੱਖ ਕੋਰਟ ਦੇ ਵਿੱਚ ਰੱਖਣਾ ਚਾਹੁੰਦਾ, ਪਰ ਜਗਜੀਤ ਡੱਲੇਵਾਲ ਦੀ ਸਿਹਤ ਖਰਾਬ ਹੋ ਗਈ, ਜਿਸ ਤੋਂ ਬਾਅਦ ਕਹਿੰਦੇ ਆਡੀਓ ਵੀ ਜਿਹੜੀ ਭੇਜਣ ਦੀ ਕੋਸ਼ਿਸ਼ ਕੀਤੀ, ਪਰ ਆਡੀਓ ਨਹੀਂ ਭੇਜੀ ਗਈ। ਤਾਂ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਲਿਖਤੀ ਰੂਪ ਦੇ ਵਿੱਚ ਆਪਣਾ ਪੱਖ ਸੁਪਰੀਮ ਕੋਰਟ ਦੇ ਵਿੱਚ ਈਮੇਲ ਦੇ ਜ਼ਰੀਏ ਭੇਜ ਦਿੱਤਾ ਗਿਆ। ਕੌਣ ਰੁਕਾਵਟਾਂ ਪਾ ਰਿਹਾ ਸੀ, ਕੌਣ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ ਜਗਜੀਤ ਸਿੰਘ ਡੱਲੇਵਾਲ ਦੀ ਆਵਾਜ਼ ਸੁਪਰੀਮ ਕੋਰਟ?
ਮੈਂ ਸਰਵਣ ਸਿੰਘ ਪੰਧੇਰ, KMM ਤੇ SKM non political ਦਾ ਕੋਆਰਡੀਨੇਟਰ। ਲਗਭਗ 312 ਦਿਨ ਹੋ ਗਏ ਸਾਡੇ ਮੋਰਚੇ ਨੂੰ ਚੱਲਦਿਆਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਅੱਜ ਪੰਜਵੇਂ ਦਿਨ ਵਿੱਚ ਦਾਖਲ ਹੋ ਚੁੱਕਾ। ਕੱਲ ਜਦੋਂ ਇਸ਼ਨਾਨ ਕਰਨਾ ਚਾਹੁੰਦੇ ਸੀ, ਉਦੋਂ 10 ਮਿੰਟ ਲਈ ਲਗਭਗ ਬੇਹੋਸ਼ ਰਹੇ। ਉਦੋਂ ਬਾਅਦ ਉਹਨਾਂ ਨੂੰ ਹੋਸ਼ ਆਈ। ਉਹਨਾਂ ਨੇ ਜਿਹੜਾ ਵਾ ਉਹ ਸੁਪਰੀਮ ਕੋਰਟ ਵਿੱਚ ਆਪਣਾ ਪੱਖ ਰੱਖਣਾ ਚਾਹਿਆ, ਪਰ ਤੁਹਾਨੂੰ ਪਤਾ ਸਰਕਾਰਾਂ, ਉਹ ਆਡੀਓ ਉਹਨਾਂ ਦੀ ਉੱਥੇ ਨਹੀਂ ਜਾਣ ਦਿੱਤੀ ਗਈ। ਪੱਖ ਇਹੀ ਰੱਖਣਾ ਚਾਹੁੰਦੇ ਸੀ ਵੀ ਜਿਹੜੀ ਸਾਂਝੀ ਪਾਰਲੀਮੈਂਟ ਦੀ ਕਮੇਟੀ ਨੇ ਹੁਣ ਰਿਪੋਰਟ ਦਿੱਤੀ ਹੈ, ਜਿਹਦੇ ਵਿੱਚ 23 ਫਸਲਾਂ ਤੇ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕਹੀ ਆ, ਹੋਰ ਵੀ ਗੱਲਾਂ ਹੈ, ਔਰ ਜਿਹੜੀਆਂ ਪ੍ਰਧਾਨ ਮੰਤਰੀ ਜੀ ਨੇ ਗੱਲਾਂ ਕਹੀਆਂ, ਜਿਹੜੀਆਂ ਲਿਖਤੀ ਚਿੱਠੀਆਂ ਆਈਆਂ, ਉਹ ਯਾਦ ਕਰਾਉਣਾ ਚਾਹੁੰਦੇ ਸੀਗੇ। ਔਰ ਇਹਦੋਂ ਗਾਹਾਂ ਪੰਜਾਬੀਓ, ਜੇ ਦਿੱਲੀ ਅੰਦੋਲਨ 2 ਦੀਆਂ ਮੰਗਾਂ, ਜਿਹੜੀਆਂ 12 ਮੰਗਾਂ ਵਾ ਆਪਣੀਆਂ, ਜਿਹ 'ਚ MSP ਖਰੀਦ ਦੀ ਗਰੰਟੀ ਦਾ ਕਾਨੂੰਨ, ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ, C250 ਦੇ ਅਨੁਸਾਰ ਫਸਲਾਂ ਦੇ ਭਾਅ, 200 ਦੇ ਨਰੇਗਾ, ਚੰਗੀ ਦਿਹਾੜੀ ਆਦਿ ਮੰਗਾਂ, ਉਹਨਾਂ ਨੂੰ ਪੂਰਾ ਕਰਾਉਣਾ ਚਾਹੁੰਦੇ, ਜਿੱਤੀਏ ਮੋਰਚੇ ਨੂੰ, ਤਾਂ 30 ਦਾ ਭਰਾਓ ਪੰਜਾਬ ਬੰਦ ਦਾ ਦੋਵਾਂ ਫੋਰਮਾਂ ਦਾ ਸੱਦਾ ਕਾਮਯਾਬ ਕਰਾਈਏ ਆਪਾਂ। ਇਹ ਘਰ ਘਰ ਆਵਾਜ਼ ਸਾਡੀ ਚੁੱਲ੍ਹੇ ਚੁੱਲ੍ਹੇ ਤੱਕ ਆਵਾਜ਼ ਜਾਵੇ। ਔਰ ਜਿਵੇਂ ਅਸੀਂ ਸੁਣ ਰਹੇ, ਜਿਵੇਂ ਸਾਡੇ ਸਾਥੀ ਦੱਸ ਰਹੇ ਆ ਵੀ ਖਨੌਰੀ ਬਾਰਡਰ ਦੀ ਚਾਰ ਚੁਫੇਰੇ ਫੋਰਸਾਂ ਵੱਧ ਰਹੀਆਂ ਨੇ, ਅਸੀਂ ਪੰਜਾਬ ਦੇ ਮੁੱਖ ਮੰਤਰੀ ਕੋਲ ਸਵਾਲ ਕਰਦੇ ਹਾਂ, ਸਪਸ਼ਟ ਕਰਨ ਵੀ ਉਹਨਾਂ ਦੀ ਮਨਸ਼ਾ ਕੀ, ਉਹ ਦਿੱਲੀ ਦੇ ਹੱਕ 'ਚ ਭੁਗਤਣਗੇ। ਇਹ ਸਪਸ਼ਟ ਉਹਨਾਂ ਨੂੰ ਕਰਨਾ ਚਾਹੀਦਾ, ਜਾਂ ਪਰਲੇ ਪਾਸੋਂ ਅਟੈਕ ਆਊਗਾ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਹਾਂ ਵੀ ਸਾਡੀਆਂ ਲਾਸ਼ਾਂ ਤੋਂ ਲੰਘੇ ਤੋਂ ਬਗੈਰ ਤੁਸੀਂ ਡੱਲੇਵਾਲ ਸਾਹਿਬ ਜੀ ਦੇ ਨੇੜੇ ਨਹੀਂ ਜਾ ਸਕਦੇ। ਇਹਦੋਂ ਗਾਹਾਂ ਹਰਿਆਣੇ ਦੀਆਂ ਖਾਪ ਪੰਚਾਇਤਾਂ ਨੇ ਕੱਲ੍ਹ ਚੰਡੀਗੜ੍ਹ ਵਿੱਚ ਆ ਕੇ ਆਪਣੇ ਅੰਦੋਲਨ ਦਾ ਸਮਰਥਨ ਕੀਤਾ, ਧੰਨਵਾਦ। ਤੇ 29 ਨੂੰ ਉਹਨਾਂ ਨੇ ਵੱਡਾ ਪ੍ਰੋਗਰਾਮ ਕਰਨ ਦਾ ਹਰਿਆਣੇ 'ਚ ਫੈਸਲਾ ਕੀਤਾ। ਇਸ ਤਰੀਕੇ ਨਾਲ ਭਰਾਵੋ, ਪੰਜਾਬੀਓ, ਇਹ ਵੱਡਾ ਅੰਦੋਲਨ ਹੈ, ਇਹਨੂੰ ਆਪਾਂ ਜਿੱਤਣਾ ਹੈਗਾ ਵਾ। ਔਰ ਜਿੱਤ ਤਾਂ ਸਕਦੇ ਜਿਵੇਂ ਤੁਸੀਂ ਹੁਣ ਮਨ ਬਣਾ ਲਿਆ ਵਾ। ਇਸ ਕਰਕੇ ਖਨੌਰੀ ਬਾਰਡਰ ਨੂੰ ਮਜ਼ਬੂਤ ਕਰੀਏ, ਬਾਕੀ ਬਾਰਡਰਾਂ ਤੇ ਜਿਵੇਂ ਸ਼ੰਭੂ ਆ ਪਹੁੰਚੀਏ। ਖਨੌਰੀ ਤੇ ਜ਼ਿਆਦਾ ਲੋੜ ਹੈਗੀ ਆ, ਕਿਉਂਕਿ ਉੱਥੇ ਸਰਕਾਰ ਦੇ ਇਰਾਦੇ ਠੀਕ ਨਹੀਂ ਹੈਗੇ। ਸੋ ਇਹ ਮੋਰਚਾ ਅਸੀਂ ਜਿੱਤਾਂਗੇ, ਸਰਕਾਰ ਦੀਆਂ ਹਰ ਕਿਸਮ ਦੀਆਂ ਸਾਜ਼ਿਸ਼ਾਂ ਨਾਕਾਮਯਾਬ ਕਰਾਂਗੇ। ਔਰ ਜਿਵੇਂ ਅੰਦੋਲਨ ਨੂੰ ਡੀਰੇਲ ਕਰਨ ਲਈ ਕੇਂਦਰ ਦਾ ਜ਼ੋਰ ਲੱਗਾ ਹੋਇਆ, ਉਹਦੇ 'ਚ ਵੀ ਉਹਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਧੰਨਵਾਦ।
ਕਿਸਾਨਾਂ ਦੇ ਵੱਲੋਂ ਖਨੌਰੀ ਬਾਰਡਰ ਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਪੂਰੇ ਖੁਲਾਸੇ ਕੀਤੇ ਨੇ ਕਿ ਆਖਰ ਜਗਜੀਤ ਸਿੰਘ ਡੱਲੇਵਾਲ ਦੀ ਆਵਾਜ਼ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਸੁਪਰੀਮ ਕੋਰਟ ਦੇ ਵਿੱਚ ਆਪਣਾ ਪੱਖ ਰੱਖਣਾ ਚਾਹੁੰਦੇ ਸੀ ਜਗਜੀਤ ਡੱਲੇਵਾਲ, ਤਾਂ ਉਹਨਾਂ ਦੀ ਆਵਾਜ਼ ਅੱਗੇ ਪਹੁੰਚਣ ਨਹੀਂ ਦਿੱਤੀ ਗਈ। ਤਾਂ ਆਖਰ ਕੌਣ ਹੈ ਇਹ ਸਾਜ਼ਿਸ਼ਾਂ ਰਚ ਰਿਹਾ ਜਿਹੜਾ, ਕੌਣ ਹੈ ਜੋ ਜਗਜੀਤ ਡੱਲੇਵਾਲ ਦੀ ਆਵਾਜ਼ ਸੁਪਰੀਮ ਕੋਰਟ ਤੱਕ ਪਹੁੰਚਣ ਤੋਂ ਰੋਕਣ ਦੀ ਕੋਸ਼ਿਸ਼ਾਂ ਕਰ ਰਿਹਾ, ਰੋਕੀ ਜਾ ਇਹ ਆਵਾਜ਼? ਆਖਰ ਕੀ ਮਕਸਦ ਆ, ਕੀ ਡਰ ਆ ਕਿ ਡੱਲੇਵਾਲ ਦੀ ਆਵਾਜ਼ ਸੁਪਰੀਮ ਕੋਰਟ ਤੱਕ ਪਹੁੰਚ ਜਾਵੇਗੀ? ਹਾਲਾਂਕਿ ਸੁਪਰੀਮ ਕੋਰਟ ਦੇ ਵੱਲੋਂ ਲਗਾਤਾਰ ਜਗਜੀਤ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਫਿਕਰ ਜਤਾਈ ਜਾ ਰਹੀ ਆ। ਅੱਜ ਰਿਪੋਰਟ ਵੀ ਜਿਹੜੀ ਆ ਮੰਗੀ ਗਈ ਆ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਜਗਜੀਤ ਡੱਲੇਵਾਲ ਦੇ ਬਲੱਡ ਸੈਂਪਲ, ਕੈਂਸਰ ਦੀ ਰਿਪੋਰਟ ਡਾਕਟਰਾਂ ਦੇ ਵੱਲੋਂ ਮੰਗਵਾਈ ਗਈ ਆ ਸੁਪਰੀਮ ਕੋਰਟ ਦੇ ਵਿੱਚ। ਉਸ ਤੋਂ ਬਾਅਦ ਰਿਪੋਰਟਾਂ ਦੇਖਣ ਤੋਂ ਬਾਅਦ ਸੁਪਰੀਮ ਕੋਰਟ ਦਾ ਕੋਈ